ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਜ਼ੁਰਗਾਂ ਤੋਂ ਸੁਣੀ ਦਿਲਚਸਪ ਕਹਾਣੀ। ਕਹਿੰਦੇ ਸ਼ਹਿਰ ਦੀ ਸ਼ੌਕੀਨਣ ਪਿੰਡ ਦੇ ਬੰਦੇ ਨਾਲ ਵਿਆਹੀ ਗਈ। ਬੰਦੇ ਨੇ ਦਾੜ੍ਹੀ ਤੇ ਸਿਰ 'ਤੇ ਵਾਲ ਰੱਖੇ ਹੋਏ ਸਨ। ਉਸ ਤੀਵੀਂ ਨੇ ਬੜਾ ਕਿਹਾ ਘਰ ਵਾਲੇ ਨੂੰ ਕਿ ਵਾਲ ਮੁੰਨਵਾ ਦੇ, ਪਰ ਉਹ ਨਹੀਂ ਮੰਨਿਆ। ਉਹ ਬੰਦਾ ਕੁਝ ਦਿਨਾਂ ਲਈ ਕਿਤੇ ਗਿਆ ਹੋਇਆ ਸੀ ਤੇ ਉਸ ਤੀਵੀਂ ਨੇ ਇੱਕ ਚਲਿੱਤਰ ਖੇਡਿਆ। ਮੰਜੇ ਉੱਪਰ ਪੈ ਕੇ ਇੰਜ ਤੜਫਣ ਲੱਗੀ ਕਿ ਜਿਵੇਂ ਹੁਣ ਮਰੀ ਕਿ ਹੁਣ ਮਰੀ। ਉਸ ਦੀ ਸੱਸ ਇੱਕ ਸਿਆਣੇ ਨੂੰ ਸੱਦ ਲਿਆਈ, ਜਿਸ ਸਿਆਣੇ ਨਾਲ ਉਸ ਤੀਵੀਂ ਨੇ ਪਹਿਲਾਂ ਹੀ ਗੰਢ-ਤੁੱਪ ਕੀਤਾ ਹੋਇਆ ਸੀ। ਉਹ ਸਿਆਣਾ ਕਹਿੰਦਾ, ਇਹਨੂੰ ਭੂਤ ਚਿੰਬੜ ਗਿਆ ਤੇ ਜੇ ਕੋਈ ਘਰ ਦਾ ਜੀਅ ਸਿਰ ਮੁੰਨਵਾਵੇ ਤਾਂ ਜਾਨ ਬਚ ਸਕਦੀ ਹੈ। ਉਹਦੀ ਸੱਸ ਕਹਿੰਦੀ, ਮੁੰਡਾ ਤਾਂ ਘਰ ਨਹੀਂ, ਉਹਨੇ ਕੀ ਪਤਾ ਕਦ ਆਉਣਾ, ਮੈਂ ਹੀ ਸਿਰ ਮੁੰਨਵਾ ਲੈਂਦੀ ਆਂ। ਉਹਦੀ ਸੱਸ ਨੇ ਸਿਰ ਮੁੰਨਵਾ ਲਿਆ ਤੇ ਇਹ ਤੀਵੀਂ ਨੌ ਬਰ ਨੌ ਹੋ ਗਈ। ਕੁਝ ਦਿਨਾਂ ਬਾਅਦ ਉਹਦਾ ਬੰਦਾ ਆਇਆ ਤੇ ਮਾਂ ਵੱਲ ਦੇਖ ਕੇ ਹੈਰਾਨ ਰਹਿ ਗਿਆ ਤੇ ਉਹਦੀ ਘਰ ਦੀ ਵਿਹੜੇ 'ਚ ਚਰਖਾ ਡਾਹ ਕੇ ਗਾ ਰਹੀ ਸੀ। ਲਾੜਿਆ ਵੇ ਮੈਂ ਸੱਸੜੀ ਮੁਣਾਈ ਆ, ਸੱਸੜੀ ਮੁਣਾਈ ਆ ਵੇ ਤਿਲ ਦੀ ਪੁਗਾਈ ਆ, ਲਾੜਿਆ ਵੇ ਮੈਂ ਸੱਸੜੀ ਮੁਣਾਈ ਆ। ਬੰਦਾ ਭਰਿਆ ਪੀਤਾ ਘਰੋਂ ਚਲਾ ਜਾਂਦਾ ਤੇ ਲਾਗੀ ਨੂੰ ਆਪਣੇ ਸਹੁਰੇ ਪਿੰਡ ਘੱਲ ਦਿੰਦਾ ਸੁਨੇਹਾ ਦੇ ਕੇ ਕਿ ਉਹਨਾਂ ਦੀ ਕੁੜੀ ਘੜੀਆਂ ਪਲਾਂ 'ਤੇ ਹੈ, ਸਾਰੇ ਆ ਕੇ ਮਿਲ ਜਾਓ। ਸੁਨੇਹਾ ਮਿਲਦੇ ਹੀ ਸਾਰਾ ਪਰਿਵਾਰ ਤੁਰ ਪੈਂਦਾ ਕੁੜੀ ਦਾ ਪਤਾ ਲੈਣ ਲਈ। ਅੱਗੋਂ ਉਹ ਬੰਦਾ ਉਹਨਾਂ ਨੂੰ ਘਰ ਪਹੁੰਚਣ ਤੋਂ ਪਹਿਲਾਂ ਹੀ ਆਣ ਮਿਲਦਾ ਪਿੰਡੋਂ ਬਾਹਰ ਤੇ ਧਾਹਾਂ ਮਾਰ ਕੇ ਰੋਂਦਾ ਕਿ ਤੁਹਾਡੀ ਕੁੜੀ ਨੇ ਨਹੀਂ ਬਚਣਾ ਹੁਣ। ਉਹ ਸਾਰੇ ਦਿਲਾਸਾ ਦਿੰਦੇ ਨੇ ਤੇ ਪੁੱਛਦੇ ਨੇ, ਕੀ ਹੋਇਆ? ਉਹ ਕਹਿੰਦਾ, ਤੁਹਾਡੀ ਕੁੜੀ ਨੂੰ ਭੂਤ ਚਿੰਬੜਿਆ। ਤੇ ਸਿਆਣਾ ਕਹਿੰਦਾ, ਜਿੰਨੀਆਂ ਜ਼ਿਆਦਾ ਸਿਰ ਮੁੰਨੀਆਂ ਜਨਾਨੀਆਂ ਇਹਦੇ ਲਾਗੇ ਆਉਣਗੀਆਂ, ਇਹ ਠੀਕ ਹੋ ਜਾਊ। ਹੁਣ ਮੇਰੀ ਮਾਂ ਨੇ ਤਾਂ ਸਿਰ ਮੁੰਨਵਾ ਲਿਆ, ਤਾਂ ਹੋਰ ਮੈਂ ਕਿਹਨੂੰ ਆਖਾਂ? ਇੰਨਾ ਕਹਿ ਕੇ ਫਿਰ ਰੋ ਪੈਂਦਾ। ਉਹਦੇ ਸਹੁਰਿਆਂ ਤੋਂ ਆਈਆਂ ਸਾਰੀਆਂ ਜਨਾਨੀਆਂ ਕਹਿੰਦੀਆਂ, ਪੁੱਤ, ਇਹ ਵੀ ਕੋਈ ਗੱਲ ਆ, ਸਾਡੀ ਧੀ ਬਚਣੀ ਚਾਹੀਦੀ ਆ, ਤੂੰ ਨਾਈ ਸੱਦ। ਉਹ ਬੰਦਾ ਸਾਰੀਆਂ ਜਨਾਨੀਆਂ ਦੀ ਗੰਜ ਕਢਵਾ ਕੇ ਉਹਨਾਂ ਨੂੰ ਘਰ ਲੈ ਜਾਂਦਾ। ਅੱਗੇ ਉਹਦੀ ਤੀਵੀਂ ਚਰਖਾ ਕੱਤਣ ਡਈ ਸੀ। ਬੰਦਾ ਉਹਦੇ ਹੱਥੋਂ ਚਰਖੇ ਦਾ ਮੁੱਠਾ ਫੜ ਕੇ ਗਾਉਂਦਾ, ਲਾੜੀਏ ਨੀ ਤੈਂ ਸੱਸੜੀ ਮੁਨਾਈ ਆ, ਤੈਂ ਸੱਸੜੀ ਮੁਨਾਈ ਆ, ਮੈਂ ਵੀ ਦਿਲ ਦੀ ਪੁਗਾਈ ਆ, ਦਿਲ ਪੁਗਾਈ ਆ, ਨੀ ਛੱਡੀ ਚਾਚੀ ਨਾ ਮੈਂ ਤਾਈ ਆ, ਵੇਖ ਗੋਰੀਏ ਨੀ ਡਾਰ ਗੰਜੀਆਂ ਦੀ ਆਈ ਆ, ਵੇਖ ਗੋਰੀਏ ਨੀ ਡਾਰ ਗੰਜੀਆਂ ਦੀ ਆਈ ਆ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰਿਓ।